ਕਾਮਿਆਂ ਦਾ ਰਾਖਾ ਕੌਣ? ਵੱਡੇ ਵੱਡੇ ਹਾਦਸਿਆਂ 'ਚ ਵੱਡੀ ਗਿਣਤੀ 'ਚ ਜਾ ਰਹੀ ਕੀਮਤੀ ਜਾਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਐਨ ਆਰ I T V ਨਾਲ, ਮੈਂ ਸਤਨਾਮ ਸਿੰਘ ਬਠੋਈ। ਤਾਂ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਹਾਦਸੇ ਵਾਪਰਦੇ ਨੇ ਅਤੇ ਉਹਨਾਂ ਹਾਦਸਿਆਂ ਦਾ ਸ਼ਿਕਾਰ ਕਾਮੇ ਹੁੰਦੇ ਨੇ। ਅਕਸਰ ਅਸੀਂ ਦੇਖਦੇ ਹਾਂ ਕਿ ਵੱਡੇ ਵੱਡੇ ਪ੍ਰੋਜੈਕਟ ਚੱਲ ਰਹੇ ਨੇ ਤੇ ਉਹਨਾਂ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਕਾਮੇ ਆ ਜਿਹੜੇ ਉਹ ਕੰਮ ਕਰਦੇ ਨੇ ਅਤੇ ਉਹਨਾਂ ਕਾਮਿਆਂ ਨੂੰ ਲੈ ਕੇ ਹੁਣ ਇਹ ਜਿਹੜੀ ਆ ਇੱਕ ਵੱਡੇ ਸਵਾਲ ਉੱਠ ਰਹੇ ਆ ਕਿ ਆਖਰਕਾਰ ਇਹਨਾਂ ਦੀ ਸੁਰੱਖਿਆ ਕੌਣ ਕਰਦਾ ਹੈ, ਕੌਣ ਇਹਨਾਂ ਦੀ ਦੇਖਭਾਲ ਕਰਦਾ ਹੈ। ਅਸਲ ਵਿੱਚ ਇਹਨਾਂ ਨੂੰ ਕੋਈ ਸੁਰੱਖਿਆ ਦੇ ਲਈ ਜਿਹੜਾ ਪੁਖਤਾ ਪ੍ਰਬੰਧ ਜਾਂ ਪੁਖਤਾ ਪੈਕੇਜ ਜਾਂ ਕੋਈ ਜਿਹੜੀ ਆ ਆਰਥਿਕ ਸਹਾਇਤਾ ਮਿਲਦੀ ਆ ਜਾਂ ਨਾ। ਤਾਂ ਦੇਖਦੇ ਹਾਂ ਕਿ ਕਿਵੇਂ ਵੱਡੀਆਂ ਵੱਡੀਆਂ ਫੈਕਟਰੀਆਂ ਵਿੱਚ ਕਾਮੇ ਜਿਹੜੇ ਆ ਉਹ ਵੱਡੀ ਗਿਣਤੀ 'ਚ ਕੰਮ ਕਰਦੇ ਨੇ। ਉਦਯੋਗਿਕ ਖੇਤਰ ਹੋਵੇ, ਭਾਵੇਂ ਵਿਕਾਸ ਕਾਰਜ ਦਾ ਖੇਤਰ ਹੋਵੇ, ਭਾਵੇਂ ਉਸਾਰੀ ਦਾ ਕੋਈ ਖੇਤਰ ਹੋਵੇ, ਉਸ ਵਿੱਚ ਇਹ ਕਾਮੇ ਆਪਣਾ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਹਾਲਾਂਕਿ ਇਹਨਾਂ ਨੂੰ ਜਿਹੜੀ ਆ ਉਕਤ ਉਹਨਾਂ ਦੇ ਜਿਹੜੇ ਗੱਲਬਾਤ ਹੁੰਦੀ ਆ ਉਸਦੇ ਤਹਿਤ ਉਹਨਾਂ ਨੂੰ ਕੰਮ ਕਰਦੇ ਪੈਸੇ ਤਾਂ ਮਿਲਦੇ ਨੇ, ਪਰ ਸੁਰੱਖਿਆ ਸੁਰੱਖਿਆ ਨੂੰ ਲੈ ਕੇ ਸਵਾਲ ਖੜੇ ਹੁੰਦੇ ਆ। ਤਾਂ ਦੇਸ਼ ਦੇਸ਼ ਭਰ 'ਚ ਦਿਨ ਰਾਤ ਉਸਾਰੀ ਕਾਰਜ ਅਤੇ ਵਿਕਾਸ ਪ੍ਰੋਜੈਕਟਾਂ ਵਿੱਚ ਲੱਗੇ ਕਾਮਿਆਂ ਦੀ ਸੁਰੱਖਿਆ ਯਕੀਨੀ ਬਣਾਉਣ ਵੱਲੋਂ ਵੱਲ ਰੁਜ਼ਗਾਰਦਾਤਾ ਕੋਈ ਬਹੁਤਾ ਧਿਆਨ ਨਹੀਂ ਦੇ ਰਹੇ। ਅਜਿਹਾ ਜਾਪਦਾ ਹੈ ਕਿ ਬੇਨਾਮ ਅਣਪਛਾਤੇ ਵਰਕਰ ਉਹਨਾਂ ਲਈ ਕਿਸੇ ਗਿਣਤੀ 'ਚ ਆਉਂਦੇ ਹੀ ਨਹੀਂ। ਬੁਨਿਆਦੀ ਉਸਾਰੀ ਦਾ ਖੇਤਰ ਭਾਵੇਂ ਭਾਰਤੀ ਅਰਥਚਾਰੇ ਦੀ ਪ੍ਰਮੁੱਖਤਾ ਨਾਲ ਅਗਵਾਈ ਕਰ ਰਿਹਾ ਹੈ, ਪਰ ਕੰਮ ਵਾਲੀ ਥਾਂ ਤੇ ਇਹਨਾਂ ਵਰਕਰਾਂ ਦੀ ਸੁਰੱਖਿਆ ਰੁਜ਼ਗਾਰ ਦੇਣ ਵਾਲਿਆਂ ਲਈ ਕੋਈ ਜ਼ਿਆਦਾ ਮਹੱਤਵ ਰੱਖਦੀ ਨਹੀਂ ਲੱਗਦੀ। ਨਵੰਬਰ ਵੀਹ ਸੌ ਤੇਈ ਵਿੱਚ ਜਦੋਂ ਚਾਲੀ ਦੇ ਕਰੀਬ ਮਜ਼ਦੂਰਾਂ ਨੂੰ ਉੱਤਰਾਖੰਡ ਦੀ ਸਿਲ ਸਿਲਕਿਆਂਗ ਜਿਹੜੀ ਸੁਰੰਗ ਸੀ ਸਿਲਕਿਆਰਾ, ਉੱਥੇ ਦੇਖਿਆ ਗਿਆ ਸੀਗਾ ਕਿ ਕਿੱਡੀ ਵੱਡੀ ਗਿਣਤੀ 'ਚ ਜਿਹੜੇ ਆ ਉਹ ਕਾਮੇ ਫਸ ਗਏ ਸੀ, ਤਾਂ ਉਹਨਾਂ ਵਿੱਚੋਂ ਬਾਹਰ ਕੱਢਿਆ ਗਿਆ ਚਾਲੀ ਕਰੀਬ ਚਾਲੀ ਦੇ ਕਰੀਬ ਜਿਹੜੇ ਕਾਮੇ ਸੀਗੇ। ਤਾਂ ਆਸ ਕੀਤੀ ਗਈ ਸੀ ਕਿ ਉਸਾਰੀ ਵਾਲੀਆਂ ਥਾਵਾਂ ਤੇ ਸੁਰੱਖਿਆ ਕੰਮਕਾਜੀ ਹਾਲਾਤਾਂ ਨੂੰ ਯਕੀਨੀ ਜਿਹੜਾ ਕਰਨ ਲਈ ਢੁਕਵੇਂ ਸਬਕ ਸਿੱਖ ਲਏ ਗਏ ਹੋਣਗੇ। ਹਾਲਾਂਕਿ ਇਹ ਉਮੀਦ ਬਹੁਤਾ ਲੰਮਾ ਸਮਾਂ ਤੱਕ ਕਾਇਮ ਨਾ ਰਹਿ ਸਕੀ ਅਤੇ ਸਿਲਕਿਆਰਾ ਸੁਰੰਗ ਦੇ ਰਾਹਤ ਕਾਰਜ ਨੂੰ ਉਦੋਂ ਪੂਰੇ ਦੇਸ਼ ਨੇ ਵੱਖ-ਵੱਖ ਮਾਧਿਅਮ ਰਾਹੀਂ ਸਾਹ ਰੋਕ ਤੱਕ ਦੇਖਿਆ ਸੀਗਾ, ਜਦੋਂ ਤੱਕ ਉਹਨਾਂ ਵਿੱਚੋਂ ਕਾਮਿਆਂ ਨੂੰ ਬਾਹਰ ਨਹੀਂ ਕੱਢਿਆ ਗਿਆ। ਸ਼ਨੀਚਰਵਾਰ ਬੀਤੇ ਹੀ ਸ਼ਨੀਚਰਵਾਰ ਨੂੰ ਸ਼ਨੀਵਾਰ ਨੂੰ ਛੱਤੀਸਗੜ੍ਹ ਦੇ ਰਾਏਪੁਰ ਵਿੱਚ ਉਸਾਰੀ ਅਧੀਨ ਇਮਾਰਤ 'ਚ ਸਲਾਬ ਰੱਖਣ ਲੱਗਿਆ ਫਰੇਮ ਡਿੱਗਣ ਨਾਲ ਦੋ ਵਰਕਰਾਂ ਦੀ ਮੌਤ ਹੋ ਗਈ। ਉਸ ਦਿਨ ਅਠਾਈ ਕਾਮੇ ਉਸ ਵੇਲੇ ਫਸ ਗਏ ਜਦੋਂ ਉੱਤਰ ਪ੍ਰਦੇਸ਼ ਦੇ ਕਨੌਜ ਰੇਲਵੇ ਸਟੇਸ਼ਨ ਵਿੱਚ ਬਣ ਰਹੀ ਇਮਾਰਤ ਦੀ ਸਟਰਿੰਗ ਸਟਰਿੰਗ ਜਿਹੜੀ ਆ ਉਹ ਡਿੱਗ ਗਈ। ਸਾਰੇ ਕਾਮਿਆਂ ਨੂੰ ਸੁਰੱਖਿਅਤ ਕੱਢਣ ਲਈ ਸੋਲਾਂ ਘੰਟੇ ਦਾ ਆਪਰੇਸ਼ਨ ਚਲਾਇਆ ਗਿਆ। ਇਸ ਦੇ ਉਲਟ ਅਸਾਮ ਦੀ ਕੋਲਾ ਖਾਨ 'ਚ ਪਾਣੀ ਭਰਨ ਕਾਰਨ ਫਸੇ ਮਜ਼ਦੂਰਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਵਿਅਰਥ ਸਾਬਤ ਹੋਈਆਂ। ਰਾਹਤ ਦੇ ਬਚਾਅ ਕਰਮੀ ਫਸੇ ਹੋਏ ਹੋਇਆਂ ਨੂੰ ਬਾਹਰ ਕੱਢਣ ਦੇ ਲਈ ਭਾਵੇਂ ਆਪਣੀ ਜਾਨ ਦਾਅ ਉੱਤੇ ਲਾ ਰਹੇ ਸਨ, ਪਰ ਇਸ ਤਰ੍ਹਾਂ ਦੇ ਹਾਦਸਿਆਂ ਲਈ ਅਪਰਾਧਕ ਅਣਗਹਿਲੀ ਜ਼ਿੰਮੇਵਾਰ ਹੈ। ਜਨਤਕ ਤੇ ਪ੍ਰਾਈਵੇਟ ਇਕਾਈਆਂ ਵੱਲੋਂ ਸ਼ਰੇਆਮ ਨਿਯਮਾਂ ਦੇ ਨਿਰਾਦਰ ਸਰਕਾਰੀ ਏਜੰਸੀਆਂ ਨੂੰ ਵੀ ਮਾੜੀ ਰੋਸ਼ਨੀ 'ਚ ਪੇਸ਼ ਕਰ ਰਹੇ ਹੈ। ਜਾਣੀ ਕਿ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਜਿਹੜੇ ਪ੍ਰਾਈਵੇਟ ਤੌਰ ਤੇ ਜਿਹੜੇ ਕੰਮਕਾਰ ਚੱਲਦਾ ਹੈ, ਪਰ ਉਸ ਵਿੱਚ ਜਿਹੜੇ ਉਸਾਰੀ ਵਿਭਾਗ ਵਿੱਚ ਜਿਹੜੇ ਕਾਮੇ ਲੱਗੇ ਹੋਏ ਹੁੰਦੇ ਨੇ, ਤਾਂ ਉਹਨਾਂ ਕਾਮਿਆਂ ਦੀ ਜਿਹੜੀ ਜਾਨ ਹੈ ਉਹ ਇੰਨੀ ਕੀਮਤੀ ਨਹੀਂ ਦਿਖਾਈ ਜਾਂਦੀ ਜਿੰਨੇ ਕੀਮਤੀ ਉਹ ਪ੍ਰੋਜੈਕਟ ਦਿਖਾਏ ਜਾਂਦੇ ਨੇ, ਕਿਉਂਕਿ ਵੱਡੇ ਵੱਡੇ ਜਿਹੜੇ ਅਦਾ ਜਿਹੜੇ ਇਹਨਾਂ ਪ੍ਰੋਜੈਕਟਾਂ ਨੂੰ ਲੈ ਕੇ ਬਜਟ ਤਾਂ ਰੱਖੇ ਜਾਂਦੇ ਆ, ਪਰ ਜਿਹੜੇ ਇਸ ਵਿੱਚ ਕਾਮੇ ਹੁੰਦੇ ਨੇ ਉਹਨਾਂ ਦੀ ਸੁਰੱਖਿਆ ਦੇ ਲਈ ਕੁਝ ਖਾਸ ਰਾਹਤ ਪੈਕੇਜ ਨਹੀਂ ਦਿਖਾਈ ਦਿੰਦੇ। ਇਹਨਾਂ ਨਿਮਾਣੇ ਵਰਕਰਾਂ ਨੂੰ ਰਾਸ਼ਟਰ ਨਿਰਮਾਤਾ ਕਿਉਂ ਨਹੀਂ ਸਮਝਿਆ ਜਾਂਦਾ? ਇਹਨਾਂ ਸਾਰੇ ਵਰਕਰਾਂ ਨਿਮਾਣੇ ਵਰਕਰਾਂ ਨੂੰ ਰਾਸ਼ਟਰ ਨਿਰਮਾਤਾ ਕਿਉਂ ਨਹੀਂ ਸਮਝਿਆ ਜਾਂਦਾ? ਕਿਉਂਕਿ ਇਹਨਾਂ ਨੂੰ ਆਪਣੇ ਹਾਲ ਤੇ ਛੱਡ ਦਿੱਤਾ ਜਾਂਦਾ ਹੈ। ਅਜਿਹੀ ਉਦਾਸੀਨਤਾ ਅਤੇ ਅਜਿਹੇ ਮੁਲਕ ਨੂੰ ਸੋਭਾ ਨਹੀਂ ਦਿੰਦਾ ਦਿੰਦੀ ਜਿਹੜਾ ਵੀਹ ਸੌ ਸੰਤਾਲੀ ਤੱਕ ਵਿਕਸਿਤ ਬਣਨ ਦੀ ਖਾ ਖਾਹਿਸ਼ ਪਾਲ ਰਿਹਾ ਹੋਵੇ। ਇਮਾਰਤਾਂ ਤੇ ਦੂਜੀਆਂ ਉਸਾਰੀਆਂ ਤੇ ਦੇ ਕਾਮਿਆਂ ਨਾਲ ਸੰਬੰਧਿਤ ਕਾਨੂੰਨ ਉੱਨੀ ਸੌ ਛਿਆਨਵੇਂ ਰੁਜ਼ਗਾਰ ਦੇਣ ਵਾਲੇ ਦੀ ਜ਼ਿੰਮੇਵਾਰੀ ਤੈਅ ਕਰਦਾ ਹੈ ਕਿ ਉਹ ਸੁਰੱਖਿਆ ਕਮੇਟੀਆਂ ਬਣਾਏ ਅਤੇ ਹਾਦਸਿਆਂ ਨੂੰ ਰੋਕਣ ਲਈ ਕਦਮ ਚੁੱਕੇ। ਇਸ ਕਾਨੂੰਨ ਦੀਆਂ ਤਜਵੀਜ਼ਾਂ ਨਾ ਮੰਨਣ ਤੇ ਸਜ਼ਾ ਦੀ ਸਿਫਾਰਸ਼ ਕੀਤੀ ਗਈ ਹੈ, ਫਿਰ ਵੀ ਦੋਸ਼ੀਆਂ ਨੂੰ ਸਜ਼ਾ ਘੱਟ ਹੀ ਮਿਲਦੀ ਹੈ। ਬੇਵੱਸ ਕਾਮਿਆਂ ਦਾ ਹਰ ਵਾਰ ਕੋਈ ਚਮਤਕਾਰੀ ਬਚਾਅ ਨਹੀਂ ਹੋਵੇਗਾ। ਉਹ ਵਿੱਤੀ ਅਤੇ ਸਰੀਰਕ ਪੱਖ ਤੋਂ ਸੁਰੱਖਿਆ ਘੇਰੇ ਦੇ ਹੱਕਦਾਰ ਹਨ। ਤਾਂ ਜਿੱਥੇ ਅਸੀਂ ਅਕਸਰ ਦੇਖਦੇ ਹਾਂ ਕਿ ਜਦੋਂ ਕੋਈ ਹਾਦਸਾ ਵਾਪਰ ਜਾਂਦਾ, ਉਸਦੇ ਲਈ ਫਿਰ ਵੱਡੇ ਵੱਡੇ ਜਿਹੜੇ ਐਲਾਨ ਕੀਤੇ ਜਾਂਦੇ ਆ ਕਿ ਮ੍ਰਿਤਕਾਂ ਨੂੰ ਇੰਨਾ ਪੈਸਾ ਦਿੱਤਾ ਜਾਏਗਾ, ਜਿਹੜੇ ਉਸ ਵਿੱਚ ਜ਼ਖਮੀ ਹੋਏ ਨੇ, ਜਿਹੜੇ ਕਾਮੇ ਨੇ, ਉਹਨਾਂ ਨੂੰ ਇੰਨੇ ਜਿਹੜੇ ਆ ਰਾਹਤ ਦਿੱਤੀ ਜਾਏਗੀ। ਪਰ ਆਖਰਕਾਰ ਸਮੇਂ ਤੋਂ ਪਹਿਲਾਂ ਕਿਉਂ ਨਹੀਂ ਜਿਹੜਾ ਕਦਮ ਚੁੱਕ ਲਿਆ ਜਾਂਦਾ ਕਿ ਜਿਹੜਾ ਵਰਕਰ ਹੈ, ਜਿਹੜਾ ਕਾਮਾ ਹੈ, ਉਹ ਸੁਰੱਖਿਅਤ ਮਹਿਸੂਸ ਕਰੇ? ਹਾਲਾਂਕਿ ਉੱਥੋਂ ਉਹ ਜਦੋਂ ਕੰਮਕਾਰ ਕਰ ਰਿਹਾ, ਉਸ ਨਾਲ ਉਸ ਦਾ ਪਰਿਵਾਰ ਵੀ ਜੁੜਿਆ ਹੁੰਦਾ ਹੈ ਅਤੇ ਉਸ ਪਰਿਵਾਰ ਨੂੰ ਜੋ ਘਾਟਾ ਪੈਂਦਾ ਸ਼ਾਇਦ ਹੀ ਉਹ ਕਦੇ ਪੂਰਾ ਹੋਵੇ। ਤੇ ਇਸੇ ਦੇ ਚੱਲਦਿਆਂ ਹੁਣ ਕਿਤੇ ਨਾ ਕਿਤੇ ਜਿਹੜੇ ਆ ਸੁਰੱਖਿਆ ਨੂੰ ਲੈ ਕੇ ਗੱਲਬਾਤ ਉੱਠ ਰਹੀ ਹੈ, ਕਾਮਿਆਂ ਦੇ ਸੁਰੱਖਿਆ ਕੌਣ ਕਰੇਗਾ? ਤਾਂ ਇਹ ਇੱਕ ਅਹਿਮ ਜਿਹੜਾ ਸਵਾਲ ਬਣ ਰਿਹਾ ਹੈ। ਦੇਖਣਾ ਹੋਏਗਾ ਕਿ ਇਹਨਾਂ ਹਾਦਸਿਆਂ ਤੋਂ ਜੋ ਕੀਮਤੀ ਜਾਨਾਂ ਗਵਾਈਆਂ ਨੇ ਲੋਕਾਂ ਨੇ, ਉਹਨਾਂ ਤੋਂ ਸਬਕ ਜਿਹੜੀਆਂ ਕੰਪਨੀਆਂ ਲੈਣਗੀਆਂ ਜਾਂ ਫਿਰ ਐਵੇਂ ਹੀ ਕੰਮ ਚੱਲਦਾ ਰਹੇਗਾ ਜੋ ਹੁਣ ਤੱਕ ਚੱਲਦਾ ਆਇਆ।